ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈਗਾ ਜੀ ਇੱਕ ਅੱਜ ਹੀ ਸਵੇਰੇ ਅਸੀਂ ਪੀਐਸ ਕ੍ਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ ਚ ਦੋ 10 ਪਿਸਟਲਸ ਤੇ 2 ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਆਂ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਸਾਨੂੰ ਇੱਕ ਗੁਪਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਹੁਲਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਰਾਜਵੀਰ ਕੌਰ ਏਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ ਤਰਮ ਪ੍ਰੀਤ ਸਿੰਘ ਉਰਫ ਤਮੂ ਪੁੱਤਰ ਦਲਬੀਰ ਸਿੰਘ ਇਹਨਾਂ ਦੇ ਘਰੇ ਹਿਰੋਇਨ ਦੀ ਰਿਕਵਰੀ ਤੁਮੂ ਹੋ ਸਕਦੀ ਹੈ ਤਾਂ ਸਾਡੀਆਂ ਟੀਮਸ ਤੁਰੰਤ ਐਸ ਐਚ ਓ ਕਰੇਂਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੇ ਉੱਥੇ ਮੌਕੇ ਤੇ ਤੇ 2 ਕਿਲੋ ਹਿਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ 10 ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ 30 ਬੋਰ ਦੇ 3x5 ਪਿਸਟਲਸ ਪਾਕਿਸਤਾਨੀ ਮੇਡ ਤੇ ਫਿਰ ਸਾਡੇ ਡੀ ਐਸ ਪੀ ਸਾਹਿਬ ਵੀ ਉੱਥੇ ਜਾ ਕੇ ਦੇਖ ਕੇ ਆਏ ਤੇ ਬਾਕੀ ਦੀ ਤਫ਼ਤੀਸ਼ ਅਸੀਂ ਸਾਡੀ ਚੱਲ ਰਹੀ ਹੈ ਐਫ ਆਈ ਆਰ ਨੰਬਰ 60 ਅਸੀਂ ਅੰਡਰ ਐਨ ਡੀ ਪੀ ਐਸ ਐਕਟ ਆਮਜ਼ੈਕ ਪੀ ਐਸ ਕਰਿੰਡਾ ਵਿਖੇ ਰਜਿਸਟਰ ਕਰ ਲਿਆ ਡਰਗ ਮਨੀ ਨਹੀਂ ਹੈ 30000 ਰੁਪਿਆ ਡਰਗ ਮਨੀ ਹੈਗੀ ਹੈ ਸਾਡੇ ਸਰ ਇਹ ਦਲਬੀਰ ਸਿੰਘ ਕੌਣ ਹੈ ਜੀ ਇਹਨਾਂ ਦੇ ਇਹਦੇ ਤਿੰਨ ਜਿਹੜੇ ਨੇ ਤੁਸੀਂ ਜਿਹੜੇ ਹੁੰਡੇ ਵਿਸੇਗੇ ਨੇ ਦੋ ਐਕਸ ਕੋਆਰਡੀਨੇਟ ਇੱਕ ਤੁਸੀਂ ਗ੍ਰਸਾਰ ਕਰ ਲਿਆ ਇਹਦੇ ਚ ਜੀ ਐਦਾਂ ਹੋਇਆ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ ਜਿਹਦੇ ਚ ਉਹਨਾਂ ਨੇ 8 ਕਿਲੋ ਫੀਮ ਫੜੀ ਹੈ ਕੱਲ ਗੁਰਜੰਟ ਅਤੇ ਵਿਜੇ ਇਹਨਾਂ ਦੇ ਚਾਚੇ ਤਾਇਆ ਦੇ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ ਤੇ ਇਹਨਾਂ ਦੇ ਨਾਲ ਹੀ ਇਹ ਜਿਹੜੇ ਸੀਗੇ ਪਾਕਿਸਤਾਨੀ ਸਮੱਗਲਰਸ ਤੋਂ ਇਹ ਹੈਰੋਇਨ ਤੇ ਆਪਣਾ ਆਰਮਜ਼ ਮੰਗਾਉਂਦੇ ਸੀਗੇ ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਜ਼ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਗਨੀ ਦੇ ਨੇੜੇ ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਆਰਮਜ਼ ਦੀ ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛ ਕੇ ਚੜ੍ਹ ਕੇ ਇਹਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ ਅਸੀਂ ਉਹ ਪਤਾ ਕਰ ਰਹੇ ਹਾਂ ਇੱਕ ਗੈਂਗਸਟਰ ਦਾ ਸਰਪ੍ਰੀਸੀ ਕਿਹਦਾ ਜੀ ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ ਉਹ ਗੈਂਗਸਟਰ ਟਾਈਪ ਬੰਦੇ ਸੀਗੇ ਅਸੀਂ ਉਹਨਾਂ ਨੂੰ ਇਹਨਾਂ ਨੂੰ ਪੁੱਛ-ਕਿਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸੀਗੇ ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਹੈ ਉਹ ਸੀਗੇ ਬੰਦੇ ਜਿਹੜਿਆਂ ਕੋਲ ਪਹਿਲਾਂ ਵੀ ਪਿਸਟਲ ਦੀਆਂ ਡਿਲੀਵਰੀਆਂ ਕਿਹੜੀ ਵੇਚਦੇ ਨੇ ਜੀ ਸਰ ਪਿਸਟਲ ਤੇ ਕੀ ਇਹਦਾ ਪ੍ਰਾਈਸ ਦੱਸਦੇ ਸੀ ਤੁਸੀਂ ਜਿਹਦੇ ਬਾਰੇ ਇਹ ਪੀਐਕਸ 5 ਪਿਸਟਲ ਸੀਗਾ ਜੀ ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਟਲ ਨੇ ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ ਇਹ 10 ਮੈਗ 10 ਪਿਸਟਲ ਆਏ ਨੇ ਤੇ 10 ਮੈਗਜ਼ੀਨ ਨਾਲ ਨੇ ਸਾਡੇ ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ ਪਾਕਿਸਤਾਨੀ ਮੇਡ ਪਿਸਟਲ ਹੈ ਜੀ ਸਰ ਕਾਫੀ ਮੈਂ ਪਾਕਿਸਤਾਨ ਤੋਂ ਸਰ ਕਾਫੀ ਮਹਗੇ ਪਿਸਟਲ ਨੇ ਜੀ ਸਰ ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੇਡ 30 ਬੋਰ ਦੇ ਪਿਸਟਲ ਨੇ ਵਧੀਆ ਚਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ ਇਹ ਡਰੋਨ ਨਹੀਂ ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਹੁੰਦੀ ਸਾਰਗੇ ਤਾਂ ਕਿਦੋਂ ਆਈ ਸੀ ਕਨਸੈਗਮੈਂਟ ਡਰੋਨ ਰਾਹੀਂ ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀਗੀ ਇਹ ਸਾਰੀ ਚੀਜ਼ ਦੀ ਤੇ ਕੱਲ ਤਰਨਤਰਨ ਪੁਲਿਸ ਦੀ ਛਾਪਮਾਰੀ ਤੋਂ ਬਾਅਦ ਸਾਡੀ ਟੀਮ ਵੀ ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ ਤਰਮ ਤਰਮ ਪ੍ਰੀਤ ਸਿੰਘ ਤੇ ਰਾਜਵੀਰ ਕੋਰ ਮਾ ਬੇਟਾ ਨੇ ਗੜੀ ਕੋਲਜੀਤ ਕੋਰ ਨੇ ਆ ਵਾਈਪ ਆ ਸੁਖਿੰਦਰ ਸਿੰਘ ਇਹ ਕੌਣ ਹੈ ਜੀ ਉਹਨਾਂ ਦੇ ਪਿੰਡ ਇਹਨਾਂ ਦੇ ਇਹਨਾਂ ਦੇ ਘਰਾਂ ਚੋਂ ਹੀ ਨੇ ਰਹੀਏ ਚਾਚੇ ਤਾਏ ਦੇ ਹੀ ਨੇ ਸਾਰੇ ਤੇ ਪਰਿਵਾਰ ਹੀ ਹਾਂਜੀ ਪਰਿਵਾਰ ਹੀ ਹੈ ਜੀ ਪੁਰਾਣਾ ਤਸਕਰ ਪਰਿਵਾਰ ਸੀ ਨਹੀਂ ਕਦੀ ਗਰਲਫ੍ਰੈਂਡ ਦੀ ਐਸਾ ਦੀ ਗੱਲ ਸਾਹਮਣੇ ਆ ਨਹੀਂ ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਡ ਸੀਗੇ ਇਹ ਸਾਰਾ ਜਿਵੇਂ ਹੈਗਾ ਜਿਵੇਂ ਕਹਿ ਸਕਦੇ ਪੂਰਾ ਟੱਬਰ ਜਿਹੜੇ ਆਸੇ ਪਾਸੇ ਦੇ ਗਵੰਡੀ ਪਿੰਡ ਹਾਂਜੀ ਹਾਂਜੀ ਜੀ ਉਹਦਾ ਨਾਮ ਕੀ ਹੈ ਜੀ ਗਰਲਫ੍ਰੈਂਡ ਦਾ ਨਾਮ ਹੈਗਾ ਇਹਦੀ ਕੁਲਜੀਤ ਕੌਰ ਜਿਹੜੀ ਹੈਗੀ ਹੈ ਜੀ ਉਹਦੀ ਗਰਲਫ੍ਰੈਂਡ ਹੀ ਹੈ ਸੈਟਿੰਗ ਇਹਦੀ ਗਰਲਫ੍ਰੈਂਡ ਉਹ

ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਇਹਨੂੰ ਅਸੀਂ ਹੁਣ ਪੰਜਾਬ 'ਚ ਨਸ਼ਿਆਂ ਨੂੰ ਜੜ ਤੋਂ ਮੁਕਾ ਦੇਣਾ ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ ਅੰਮ੍ਰਿਤਸਰ ਵਿਧਾਤੀ ਪੁਲਿਸ ਦੀ ਉਹਦੇ 'ਚ ਇੱਕ ਕੰਪੋਨੈਂਟ ਹੈਗਾ ਜੀ ਘਰੈਂਡਾ ਪੁਲਿਸ ਸਟੇਸ਼ਨ ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ ਇਹ ਬਾਰਡਰ ਦੇ ਨਾਲ ਥਾਣਾ ਲੱਗਦਾ ਹੈ ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ ਪੁਰਾਣਾ smugglers ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜਿਸ ਨੇ ਤੇ ਇੱਥੋਂ ਤੋਂ ਅਸੀਂ ਸਮਝਦੇ ਹਾਂ ਕਿ ਦਿਸ ਇਜ਼ ਦਾ ਸਟਾਰਟ ਜਿੱਥੇ ਅਸੀਂ ਠੱਲ ਪਾਣੀ ਹੈ ਸਭ ਤੋਂ ਜ਼ਿਆਦਾ ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸਡ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ ਸਰ ਦੋ ਦਿਨ ਪਿੰਡ ਹੈਗੇ ਨੇ ਨਾਲ ਉਹਨਾਂ ਦੇ ਪਿੰਡਾਂ ਦੇ ਨਾਲ ਲੱਗਦੇ ਜਿਹੜੇ ਸ਼ਹਿਰ ਨਾਲ ਹੋ ਗਿਆ ਭਗੜਾ ਹੋ ਗਿਆ ਉੱਥੋਂ ਦੇ ਜਿਹੜੇ ਤਸਕਰ ਜਿਹੜੇ ਹੈ ਹਾਲੇ ਤੱਕ ਉਹਦੇ ਮਿੱਤਰ ਤੋਂ ਬਾਹਰ ਹੈ ਨੇ ਦੀ ਸਾਰੇ ਜਿਹੜੇ ਤਸਕਰ ਨੇ ਤੁਸੀਂ ਪਤਾ ਕਰਾਓ ਪਿੰਡਾਂ ਚੋਂ ਜਾਂ ਤਾਂ ਭੱਜੇ ਹੋਏ ਨੇ ਜਾਂ ਉਹ ਜੇਲਾਂ ਚ ਨੇ ਤੇ ਅੱਗੇ ਵੀ ਇਦਾਂ ਦੀ ਮੁਹਿੰਮ ਚੱਲਦੀ ਰਹੇਗੀ ਜਿਹੜੇ ਵੀ ਸਾਡੇ ਸਾਹਮਣੇ ਕੋਈ ਵੀ ਜਿਹੜੇ ਸਾਨੂੰ ਪਬਲਿਕ ਦੀ ਬੜੀ ਵਧੀਆ ਸਪੋਰਟ ਮਿਲ ਰਹੀ ਹੈ ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ ਅਸੀਂ ਤੁਰੰਤ ਉਹਦੇ ਤੇ ਐਕਟ ਕਰ ਰਹੇ ਹਾਂ ਇਹਦੇ ਨਾਲ ਪਬਲਿਕ ਦਾ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਵੀ ਵਧ ਰਿਹਾ ਤੇ ਸਾਡਾ ਜਿਹੜਾ ਮੋਰਲ ਹੈ ਪੁਲਿਸ ਦਾ ਉਹ ਵੀ ਬਹੁਤ ਵਧਿਆ ਹੋਇਆ ਅਸੀਂ ਪੂਰੇ ਕਾਫੀ ਹਾਈ ਮੋਰਲ ਨਾ ਸੀ ਕੰਮ ਤੇ ਲੇਡੀਜ਼ ਨੂੰ ਕਿਉਂ ਅੱਗੇ ਲੰਭੇ ਸੀ ਤਾਂ ਕਿ ਸ਼ੱਕ ਨਾ ਪੈ ਸਕੇ ਦੇਖੋ ਜੀ ਇਹ ਤਫਤੀਸ਼ ਦਾ ਪਾਰਟ ਹੈ ਅਸੀਂ ਅੱਗੇ ਵੀ ਇਨਫੋਰਮੇਸ਼ਨ ਹੋਰ ਡਿਵੈਲਪ ਕਰਾਂਗੇ ਕਿ ਇਹਨਾਂ ਨੇ ਇਹਨਾਂ ਦਾ ਇੰਪੋਰਟੈਂਟ ਪਾਰਟ ਸੀਗਾ ਕਿ ਇਹ ਸਿਰਫ ਫਰੰਟ ਤੇ ਰੱਖੀਆਂ ਗਈਆਂ ਸੀ ਕਿ ਆ ਇਹ ਆਪ ਹੀ ਤਸਕਰੀ ਇਨਵੋਲ ਸੀ ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਤਿੰਨ ਕਨਸਾਈਨਮੈਂਟਸ ਆਲਰੇਡੀ ਨਰਮਲ ਆ ਚੁੱਕੀਆਂ ਸੀਗੀਆਂ ਤੇ ਅੱਗੇ ਵੀ ਇਹਨਾਂ ਦੇ ਪਲਾਨ ਸੀਗੇ ਕਿ ਇਹ ਕਰਨਗੇ ਸਰ ਇਹ ਜਿਹੜਾ ਜਿਹੜੇ ਕੇਸ ਵਿੱਚ ਸੀ ਐਫ ਆਈ ਆਰ ਦਾ ਇਦੇ ਵਿੱਚ ਕਿੰਨੇ ਬੰਦੇ ਨਾਮਿਨੇਟ ਕੀਤੇ 6 ਹੀ ਨੇ ਇਸ ਤੋਂ ਲੱਗਦਾ ਇਦੇ ਵਿੱਚ ਤਿੰਨ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਜੀ ਤਿੰਨ ਬੰਦੇ ਜਿਹੜੇ ਅਸੀਂ ਹੋਰ ਨਾਮਿਨੇਟ ਕਰ ਲਏ ਜਿਹੜੇ ਸਾਡੀ ਗ੍ਰਿਫਤ ਤੋਂ ਬਾਹਰ ਨੇ ਬਟ ਉਹਨਾਂ ਦੇ ਵੀ ਸਾਡੀਆਂ ਟੀਮਸ ਰੇਡ ਕਰ ਰਹੀਆਂ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਗ੍ਰਿਫਤਾਰ ਜਿਹੜਾ ਦਲਬੀਰ ਸਿੰਘ ਨੇ ਨਾਮਿਨੇਟ ਕੀਤਾ ਜੀ ਜਿਹੜਾ ਦਲਬੀਰ ਸਿੰਘ ਹੈ ਉਹ ਹਜੇ ਨਾਮਿਨੇਟਡ ਨਹੀਂ ਹੈ ਜੀ ਉਹਦੇ ਜੀ ਪੁੱਛ ਕੇ ਅਸੀਂ ਪਤਾ ਕਰਾਂਗੇ ਕਿ ਉਹਨਾਂ ਦਾ ਰੋਲ ਹੈਗਾ ਨਹੀਂ ਹੈਗਾ ਜੇ ਰੋਲ ਹੋਏਗਾ ਜੀ ਸਾਰਿਆਂ ਨੂੰ ਅਸੀਂ ਨਾਮਿਨੇਟ ਕਰਕੇ ਵੀ ਵਿਲ ਅਰੈਸਟ ਕਰੂ ਤੈਨੂੰ ਕਿੰਨੀ ਵੱਡੀ ਕਾਮਯਾਬੀ ਸੋਟ ਬਹੁਤ ਵੱਡ ਦੇਖੋ ਜੀ ਇਹ ਜਿਹੜੀ ਆ ਹੈਰੋਇਨ ਦੀ ਕਨਸਾਈਨਮੈਂਟ ਹੈ ਦੋ ਕਿੱਲੇ ਉਹ ਵੀ ਜਿਹੜੀ ਹੈਰੋਇਨ ਦੀ ਕਨਸਾਈਨਮੈਂਟ ਹੈ ਉਹ ਵੀ ਅੱਗੇ ਵਿਚਾਰੇ ਜਿਹੜੇ ਸਾਡੇ ਯੂਥ ਹੈ ਜਿਹੜੇ ਨਸ਼ਾ ਕਰ ਰਹੇ ਨੇ ਮਜਬੂਰੀ ਚ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਹੁਣ ਲਤ ਲੱਗ ਚੁੱਕੀ ਹੈ ਇਹ ਉਹਨਾਂ ਕੋਲ ਜਾਣਾ ਸੀਗਾ ਤੇ ਉਹ ਯੂਥ ਨੂੰ ਹੁਣ ਅਸੀਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ ਚ ਰੀਹੈਬਿਲੀਟੇਸ਼ਨ ਸੈਂਟਰ ਚ ਭੇਜਾਂਗੇ ਇੱਕ ਤਾਂ ਉਹ ਵਾਲਾ ਪੋਰਸ਼ਨ ਕੱਟ ਹੋ ਗਿਆ ਦੂਸਰਾ ਤੁਸੀਂ ਦੇਖ ਰਹੇ ਹੋ ਇਹ ਵੈਪਨਸ ਜਿਹੜੇ ਸੀਗੇ ਮਾੜੇ ਅਨਸਰਾਂ ਦੇ ਹੱਥਾਂ ਚ ਜਾਣੇ ਸੀ ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਅਸੀਂ ਇਹ ਵੈਪਨ ਕਨਸਾਈਨਮੈਂਟ ਇੱਥੇ ਹੀ ਸੀਜ਼ ਕਰਕੇ ਇੱਥੇ ਹੀ ਰੋਕ ਕੇ ਜਿਹੜੇ ਮਾੜੇ ਕੰਮ ਕਰਨ ਚਾਰੇ ਸੀਗੇ ਉਹਨਾਂ ਨੂੰ ਵੀ ਠੱਲ ਪਾਈ ਹੈ ਅਸੀਂ ਜਲਦੀ ਹੀ ਇਹ ਵੀ ਆਈਡੈਂਟੀਫਾਈ ਕਰ ਲਾਂਗੇ ਕਿ ਇਹ ਜਾਣੇ ਕਿਹਦੇ ਕੋਲ ਸੀਗੇ ਬਾਕੀ ਜਿਹੜੇ ਮਾੜੇ ਅੰਸਰ ਜਿਹੜੇ ਦੀ ਸੋਚ ਹੈਗੀ ਹੈ ਕਿ ਕ੍ਰਾਈਮ ਕਰਨਾ ਹੈ ਕ੍ਰਿਮੀਨਲਸ ਦੇ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਠੱਲ ਪਾ ਲਿਆ ਜੀ ਅਸੀਂ ਇੰਟਰੋਗੇਸ਼ਨ ਚੱਲ ਰਹੀ ਹੈ ਸਾਡੀ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਜਿਵੇਂ ਤੁਹਾਨੂੰ ਦੱਸਿਆ ਤਿੰਨ ਵਾਰੀ ਕਨਸਾਈਨਮੈਂਟਸ ਹੋਰ ਆਈਆਂ ਸੀਗੀਆਂ ਅੱਗੇ ਕਿਹੜੇ ਬੰਦਿਆਂ ਕੋਲ ਡਿਲੀਵਰੀ ਹੋਣੀ ਸੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ that is matter of investigation ਅਸੀਂ ਪ੍ਰੋਪਰਲੀ ਇਹਨੂੰ ਹੋਰ ਵੀ ਤਫ਼ਤੀਸ਼ ਕਰਕੇ ਇਹਨਾਂ ਨੂੰ ਰਿਮਾਂਡ ਸਾਡਾ ਮਿਲ ਚੁੱਕਾ ਹੈ ਆਪਾਂ ਨੂੰ ਪੇਸ਼ ਕਰਨ ਲਈ ਅਸੀਂ ਜਾਣਾ ਤੇ ਆਪਾਂ ਨੂੰ ਰਿਮਾਂਡ ਜਲਦੀ ਹੀ ਅਸੀਂ ਮੰਗਾਗੇ 3-4 ਦਿਨ ਦਾ ਅਸੀਂ ਮਿਨੀਮਮ ਰਿਮਾਂਡ ਲਵਾਂਗੇ ਜੀ ਤਾਂਕਿ ਇਹਨਾਂ ਤੋਂ ਪ੍ਰੋਪਰਲੀ ਕੁਝ ਕਿਛ ਕਰ ਸਕੀਏ ਸਰ ਇਹ ਅਮਰਿਤਪਾਲ ਦੇ ਜਿਹੜੇ ਸਾਥੀ ਆ ਰਹੇ ਕਿੰਨਾ ਦਾ ਤੁਹਾਨੂੰ ਧਿਆਨ ਦੇਣ ਦਾ ਸਬਾਬਾ ਦੇਖੋ ਜੀ ਅਮਰਿਤਪਾਲ ਦਾ ਕੇਸ ਜਿਹੜਾ ਸੀਗਾ ਉਹਦੇ ਚ ਸਾਡੇ ਹੈੱਡਕੁਆਰਟਰ ਤੋਂ ਵੀ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੁਹਾਨੂੰ ਡੀਆਈਜੀ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਅਜਨਾਲਾ ਵਾਲੇ ਕੇਸ 39 ਨੰਬਰ ਐਫਆਈਆਰ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਹੁਣ ਅਕੋਰਡਿੰਗ ਟੂ ਲਾਅ ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਾਂਗੇ ਤੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ ਤਾਂਕਿ ਉਹ ਜਿਹੜੀ ਲਾਫੁਲ ਇਨਵੈਸਟੀਗੇਸ਼ਨ ਲਾਫੁਲ ਕੋਰਸ ਆਫ ਐਕਸ਼ਨ ਹੈ ਉਹ ਅਸੀਂ ਅੱਗੇ ਪੂਰਾ ਕਰਾਂਗੇ ਉਹ ਅਸੀਂ ਤਫਤੀਸ਼ ਖਤਮ ਕਰਾਂਗੇ ਜਿਹੜੀ ਪ੍ਰੋਸੈਸ ਨੂੰ ਥੋੜਾ ਜਿਹਾ ਟਾਈਮ ਲੱਗੇਗਾ ਦੇਖੋ ਲਿਆਨ ਦੀ ਕਿੰਨੀ ਤੱਕ ਕਮੀ ਜਾ ਦੇਖੋ ਇਹਨਾਂ ਨੂੰ ਜਲਦੀ ਹੀ ਲਿਆਵਾਂਗੇ ਜੀ ਉਹਨਾਂ ਦੀ ਜਿਵੇਂ ਜਿਵੇਂ ਉਹ ਨਿਕਲ ਰਹੇ ਨੇ ਉਹਨਾਂ ਦੀ ਅਰੈਸਟ ਪੈਰੀ ਹੈ ਤੇ ਅੱਗੇ ਉਹਨਾਂ ਨੂੰ ਜਲਦੀ ਹੀ ਤੁਹਾਡੇ ਨਾਲ ਜਿਹੜੇ ਅਪਡੇਟਸ ਹੈਗੇ ਉਹ ਅਸੀਂ ਸ਼ੇਅਰ ਕਰਾਂਗੇ ਅੱਜ ਤੱਕ ਕਿੰਨੇ ਅਰੈਸਟ ਹੋਏ ਨੇ ਦੇਖੋ ਜੀ ਹੁਣ ਤੱਕ 4 ਦੀ ਅਰੈਸਟ ਪੈ ਚੁੱਕੀ ਹੈ ਤੇ ਹੋਰ ਵੀ ਜਿਹੜੇ ਹੈਗੇ ਨੇ ਉਹ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਸਾਰਿਆਂ ਨੂੰ ਐਸ ਪਰ ਲਾ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਕੇ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ ਤਾਂ ਜੋ ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਹ ਅਸੀਮ ਕੰਮ ਕਰ ਸਰ ਇਹ ਟੋਟਲ ਕਿੰਨੇ ਬੰਦੇ ਜਿਹਨਾਂ ਤੇ ਐਨਐਸਏ ਹਟਈਏ ਤੇ ਕਦੋਂ ਤੱਕ ਨਾਂ ਦੀ ਉਮੀਦ ਜਾਈਏ ਦੇਖੋ ਜੀ 10 ਬੰਦੇ ਟੋਟਲ ਨੇ ਜਿਹੜਿਆਂ ਤੇ ਐਨਐਸਏ ਲੱਗੀ ਹੈ ਇਹ ਸਾਰਿਆਂ ਨੂੰ ਪਤਾ ਹੈ ਥੋੜੀ ਥੋੜੀ ਜਿਹੜੀ ਐਨਐਸਏ ਦੀ ਮਿਆਦ ਹੁੰਦੀ ਹੈ ਤੁਹਾਨੂੰ ਪਤਾ ਹੋਊਗਾ ਥੋੜੀ ਜੀ ਜਿਵੇਂ ਜਿਵੇਂ ਹੁੰਦਾ ਜਾਏਗਾ ਅਸੀਂ ਤੁਹਾਡੇ ਨਾਲ ਅਪਡੇਟ ਸ਼ੇਅਰ ਤੇ ਹੁਣ ਇੱਥੇ ਅਮਰ ਸਿੰਘ ਜਿਸ ਤਰ੍ਹਾਂ ਟੀਮਾਂ ਕਿੰਨੀਆਂ ਤੁਹਾਡੀ ਟੀਮਾਂ ਗਈਆਂ ਜੀ ਉੱਥੇ ਜੀ ਗਈਆਂ ਹੋਈਆਂ ਜੀ ਦੇ ਕੋਦੋ ਤੱਕ ਨਾਲ ਦੀ ਉਮੀਦ ਹੈ ਸਰ ਉਹ ਤੁਹਾਨੂੰ ਸ਼ੇਅਰ ਕਰ ਦਾਂਗੇ ਜੀ ਇੰਡਿਊ ਕੋਰਸ ਆਫ ਟਾਈਮ ਅਸੀਂ ਸਭ ਕੁਝ ਸ਼ੇਅਰ ਕਰ ਦਾਂਗੇ। ਦਰ ਤਰ ਤਰ ਵਾਲਾ ਜਦੋਂ ਸੀ ਇੱਕ ਕੇਸ ਇਸ ਨਾਲ ਰਿਲੇਟਡ ਜੋ ਆ ਗਿਆ ਵੀ ਉਹ ਕੱਲ ਹੀ ਹੋਇਆ ਉਹ ਜਿਸ ਉਹ ਵੀ ਕੱਲ ਹੀ ਹੋਇਆ ਜੀ ਕੇਸ ਰਜਿਸਟਰ ਓਕੇ ਉਹਨਾਂ ਦਾ ਤੁਹਾਨੂੰ ਟਿਪ ਆਫ ਜਿਹੜੀ ਆ ਮਿਲੀ ਹੈ ਉਸ ਤੋਂ ਬਾਅਦ ਇਹ ਸਾਡੀ ਸੈਪਰੇਟ ਇਨਫੋਰਮੇਸ਼ਨ ਸੀਗੀ ਵੀ ਸਾਡੇ ਕਿਉਂਕਿ ਬੀ ਡੀ ਸੀ ਇਸ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਸਾਡੇ ਜਿਹੜਾ ਲੋਕਲ ਇਨਫੋਰਮੇਸ਼ਨ ਸਿਸਟਮ ਹੈਗਾ ਸਾਡੀ ਲੋਕਾਂ ਵੱਲੋਂ ਸਪੋਰਟ ਸਾਨੂੰ ਇੰਨੀ ਜ਼ਿਆਦਾ ਵਧੀਆ ਹੈਗੀ ਹੈ ਲੋਕਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਦੇ ਤੇ ਅਸੀਂ